ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਤੁਹਾਨੂੰ ਮੱਝਾਂ ਸੰਬੰਧੀ ਬਹੁਤ ਜ਼ਰੂਰੀ ਜਾਣਕਾਰੀ ਜਾਂ ਬੇਨਤੀ ਹੈ ਤੁਹਾਡੇ ਅੱਗੇ। ਇੱਕ ਨਾ ਤੁਹਾਨੂੰ ਪਤਾ ਹੈ ਵੀ ਮੈਨੂੰ ਮਾਤਾ ਨੂੰ ਸੰਗਰੂਰ ਲੈ ਕੇ ਜਾਣਾ ਪੈਂਦਾ ਬਾਈ, ਉਹਨੂੰ ਮਾਤਾ ਨੂੰ ਕੈਂਸਰ ਹੋ ਰਿਹਾ। ਉਹਦੇ ਕਰਕੇ ਮੈਨੂੰ ਹਫ਼ਤੇ 'ਚ ਪੰਜ ਦਿਨ ਸੰਗਰੂਰ ਜਾਣਾ ਹੀ ਜਾਣਾ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਜੁਮੇ ਤੱਕ ਡੇਲੀ ਮੈਨੂੰ ਜਾਣਾ ਪੈਂਦਾ। ਉੱਥੇ ਡਾਕਟਰਾਂ ਦੇ ਤੁਹਾਨੂੰ ਪਤਾ ਸਾਰਾ ਦਿਨ ਲੱਗ ਜਾਂਦਾ ਬਾਈ, ਕਦੇ ਦਵਾਈ ਲਿਆ, ਕਦੇ ਫਾਈਲ ਲਿਆ, ਕਦੇ ਕੁਛ ਕਰਾ, ਕਦੇ ਕੁਛ ਕਰਾ। ਤੇ ਫੋਨ ਆਉਂਦੇ ਨੇ ਬਹੁਤ ਨਜਾਇਜ਼, ਦਿਹਾੜੀ ਦਾ ਅੱਠ ਨੌ ਸੌ ਫੋਨ ਆਉਂਦਾ, ਐਨੇ ਬਾਈ ਚੱਕਣੇ ਵੀ ਬਹੁਤ ਔਖੇ ਨੇ। ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਨੇ ਮੈਂਸ ਲੈਣੀ ਹੈ ਤਾਂ ਬਾਰ ਐਤਵਾਰ ਨੂੰ ਮੈਂ ਘਰੇ ਹੁੰਨਾ ਦੋ ਦਿਨ, ਤੇ ਜਾਂ ਕਿਸੇ ਨੇ ਪਹਿਲਾਂ ਲੈਣੀ ਹੈ ਤਾਂ ਤੁਸੀਂ ਫਾਰਮ ਤੇ ਆ ਕੇ ਦੋ ਵਜੇ ਤੋਂ ਬਾਅਦ ਵਿਜ਼ਿਟ ਕਰ ਸਕਦੇ ਹੋ। ਉਦੋਂ ਬਾਅਦ ਆਪਦੀ ਮੈਂਸ ਦੇਖ ਕੇ ਲੈ ਕੇ ਜਾਓ। ਕਈ ਬਾਈ ਕਹਿ ਦਿੰਦੇ ਨੇ ਵੀ ਸਾਨੂੰ ਵੀਡੀਓ ਪਾ ਦਿਓ, ਆਨਲਾਈਨ ਮੈਂਸ ਭੇਜ ਦਿਓ। ਇਹ ਕੰਮ ਅਸੀਂ ਕਦੇ ਵੀ ਨਹੀਂ ਕਰਦੇ ਬਾਈ। ਆਨਲਾਈਨ ਨਾ ਅੱਜ ਭੇਜੀਏ ਨਾ ਕੱਲ੍ਹ ਭੇਜੀਏ, ਇਹ ਲਾਂਬੇ ਦੀਆਂ ਗੱਲਾਂ ਨੇ। ਰੱਬ ਨਾ ਕਰੇ ਪਸ਼ੂ ਦਾ ਕੋਈ ਪਤਾ ਨਹੀਂ ਕਦੋਂ ਖਤਾ ਖਾ ਜੇ, ਤੇ ਇਸ ਕਰਕੇ ਆਪਦੀ ਆ ਕੇ ਚੀਜ਼ ਦੇਖੋ, ਤਸੱਲੀ ਕਰਕੇ ਲਿਜਾਓ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਵੀ ਜ਼ਿਮੀਂਦਾਰ ਬਹੁਤ ਔਖੇ ਰੁਪਈਏ ਇਕੱਠੇ ਕਰਦਾ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਗਲ ਵੱਢੇ। ਆਪਦੀ ਉਰੇ ਤਸੱਲੀ ਕਰ ਲਓ, ਇੱਕ ਡੰਗ ਦੋ ਡੰਗ ਰਹਿਣਾ ਕਿਸੇ ਨੇ ਰਹਿ ਵੀ ਸਕਦਾ, ਕੋਈ ਮੇਰੇ ਕੋਲੇ ਐ ਨਹੀਂ ਵੀ ਆਪਾਂ ਕਿਸੇ ਨੂੰ ਧੱਕਾਂਗੇ। ਤੇ ਹੱਥ ਬੰਨ੍ਹ ਕੇ ਬੇਨਤੀ ਆ ਬਾਈਆਂ ਨੂੰ, ਗਲਤੀ ਮਲਤੀ ਮਾਫ ਕਰਿਓ ਵੀ ਫੋਨ ਕਰਕੇ ਕਹਿੰਦਾ ਬਾਈ ਬਾਈ ਮੈਨੂੰ ਕੰਮ ਬਹੁਤ ਜ਼ਿਆਦਾ ਆ। ਹੁਣ ਸਵੇਰੇ ਤੁਹਾਨੂੰ ਪਤਾ ਧਾਰਾਂ ਕੱਢਣੀਆਂ, ਉਦੋਂ ਬਾਅਦ ਦੁੱਧ ਪਾ ਕੇ ਆਉਣਾ ਮੋਟਰਸਾਈਕਲ ਤੇ, ਉਹ 'ਤੇ ਵੀ ਵੱਜੀ ਜਾਂਦਾ। ਤੇ ਆਹ ਦਿਮਾਗ ਦੀਆਂ ਬਾਈ ਨਸਾਂ ਦੁਖਣ ਲੱਗ ਗਈਆਂ ਫੋਨ ਕਰਕੇ ਆਹ ਸਾਰੀਆਂ, ਕਿਉਂਕਿ ਫੋਨ ਹੀ ਇੰਨਾ ਨਜਾਇਜ਼ ਆਉਣ ਲੱਗ ਗਿਆ। ਕੋਈ ਲੋਨ ਬਾਰੇ ਪੁੱਛੀ ਜਾਂਦਾ, ਕੋਈ ਕਾਸੇ ਬਾਰੇ ਪੁੱਛੀ ਜਾਂਦਾ, ਕੋਈ ਕਾਸੇ ਬਾਰੇ ਪੁੱਛੀ ਜਾਂਦਾ। ਮੱਝਾਂ ਕਿਸੇ ਨੇ ਵੀ ਲੈਣੀਆਂ ਨੇ ਆ ਕੇ ਦੇਖ ਲਓ, ਕਾਰੋਬਾਰ ਵਧਾਉਣਾ ਉਹ ਆ ਕੇ ਉਰੇ ਜਦੋਂ ਆਉਂਗੇ ਤੁਸੀਂ ਉਦੋਂ ਪੁੱਛ ਲਓ। ਤੇ ਬਾਈ ਬਣ ਕੇ ਫੋਨ ਯਾਰ ਜ਼ਿਆਦੇ ਨਾ ਤੰਗ ਕਰੋ, ਕਿਉਂਕਿ ਕੰਮ ਬਾਈ ਮੇਰਾ ਬਹੁਤ ਜ਼ਿਆਦਾ ਹੈ। ਇੱਕ ਤਾਂ ਹੁੰਦਾ ਵੀ ਬੰਦਾ ਵਿਹਲਾ ਹੈ, ਕੋਈ ਧੰਦਾ ਨਹੀਂ ਆਪਾਂ ਨੂੰ ਬਾਈ, ਤੁਹਾਨੂੰ ਪਤਾ ਕਾਰੋਬਾਰ ਧੰਦੇ ਕਰਨੇ ਪੈਂਦੇ ਨੇ, ਇਕੱਲੇ ਇਕੱਲੇ ਜਣੇ ਹੈਗੇ ਆ। ਤੇ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਗਲਤੀ ਮਲਤੀ ਮਾਫ ਕਰਨੀ।